ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਸਾਰੇ ਪ੍ਰਬੰਧਕਾਂ ਦਾ, ਖਾਸ ਤੌਰ ਤੇ ਲਾਈਫਲਾਈਨ ਫਾਊਂਡੇਸ਼ਨ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਵਿੱਕੀ ਭਾਜੀ, ਇੰਦਰਦੀਪ ਪਿੰਕੂ ਜੀ, ਉਹਨਾਂ ਦੇ ਨਾਲ ਜਤਿੰਦਰ ਜਿੰਦੀ ਜੀ, ਔਰ ਜੇ ਮੈਂ ਨਾਵਾਂ ਦੇ ਮੈਨੂੰ ਲੱਗਦਾ ਸੂਚੀ 'ਚ ਪੈ ਗਈ ਤਾਂ ਨਾਮ ਬਹੁਤ ਸਾਰੇ, ਕਿਸੇ ਇੱਕ ਦਾ ਰਹਿ ਗਿਆ ਤਾਂ ਉੱਥੇ ਨਾਰਾਜ਼ਗੀ ਹੋ ਜਾਣੀ ਹੈ। ਸੋ ਸਾਰੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਆ, ਔਰ ਮੈਂ ਧੰਨਵਾਦ ਵੀ ਕਰਦੀ ਹਾਂ ਸਾਰਿਆਂ ਦਾ ਹੀ। ਮੇਰੇ ਪਿੱਛੇ ਸਾਡੀ ਭੈਣ ਵੀ ਖੜੀ ਹੈ, ਇਹਨਾਂ ਨੇ ਵੀ ਅੱਜ ਦੇ ਦਿਨ ਬਲੱਡ ਡੋਨੇਟ ਕੀਤਾ ਆ, ਔਰ ਜਿੰਨੇ ਵੀ ਇੱਥੇ ਮੇਰੇ ਵੀਰ, ਮੇਰੀਆਂ ਭੈਣਾਂ, ਸਾਡੇ ਬਜ਼ੁਰਗ ਪਹੁੰਚੇ ਨੇ ਆਸ਼ੀਰਵਾਦ ਦੇਣ ਵਾਸਤੇ, ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਭਾਗ ਲੈਣ ਵਾਸਤੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਔਰ ਮੈਂ ਆਸ ਕਰਦੀ ਹਾਂ ਵੀ ਜੋ ਇੱਥੇ ਬਲੱਡ ਡੋਨੇਟ ਕੀਤਾ ਜਾਊਗਾ, ਜਿੰਨੀਆਂ ਯੂਨਿਟਸ ਹੋਣਗੀਆਂ, ਇਹ ਜ਼ਰੂਰ ਕਿਸੇ ਨਾ ਕਿਸੇ ਦੀ ਅਣਮੁੱਲੀ ਵਡਮੁੱਲੀ ਜਾਨ ਬਚਾਉਣਗੀਆਂ। ਔਰ ਮੈਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੀ ਹਾਂ ਕਿ ਅੱਜ ਇੰਨੀ ਤਾਦਾਦ ਦੇ ਵਿੱਚ ਮੇਰੀਆਂ ਮਾਤਾਵਾਂ ਭੈਣਾਂ ਵੀ ਖਾਸ ਤੌਰ ਤੇ ਅੱਜ ਆਸ਼ੀਰਵਾਦ ਦੇਣ ਪਹੁੰਚੀਆਂ ਨੇ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ।
ਰਕਤਦਾਨ ਸਭ ਨਾਲੋਂ ਉੱਤਮ ਦਾਨ ਗਿਣਿਆ ਗਿਆ ਵਾ, ਜਿਹੜਾ ਖੂਨਦਾਨ ਕੈਂਪ ਤੇ ਅੱਖਾਂ ਦਾ, ਕਿਸੇ ਨੂੰ ਅੱਖਾਂ ਦੀ ਰੋਸ਼ਨੀ ਮਿਲਣੀ ਔਰ ਕਿਸੇ ਦੇ ਅੰਦਰ ਇੱਕ ਬੂੰਦ ਨੇ ਜਾ ਕੇ ਸਵਾਸ ਚਲਾ ਦੇਣੇ, ਏਦੂੰ ਵੱਡਾ ਕੋਈ ਦਾਨ ਨਹੀਂ ਗਿਣਿਆ ਗਿਆ। ਅੱਜ ਦੇ ਦਿਨ ਇਹ ਦੋਨੇ ਕੈਂਪ ਲੱਗੇ ਆ, ਬਹੁਤ ਖੁਸ਼ੀ ਵਾਲੀ ਗੱਲ ਆ।
ਰੰਗਲੇ ਪੰਜਾਬ ਦੀ ਮਾਨ ਸਾਹਿਬ ਨੇ ਗੱਲ ਕੀਤੀ ਆ, ਰੰਗਲੇ ਪੰਜਾਬ ਹੋ ਗਿਆ, ਕਿੱਦਾਂ ਦੇਖਦੇ ਹੋ?
ਦੇਖੋ, ਰੰਗਲਾ ਪੰਜਾਬ ਤਾਂ 2022 ਤੋਂ ਹੀ ਬਣਨਾ ਸ਼ੁਰੂ ਹੋਇਆ ਸੀਗਾ। ਆ ਕੁਦਰਤੀ ਆਫਤਾਂ ਦੇ ਨਾਲ, ਹੜ੍ਹਾਂ ਦੇ ਨਾਲ ਜੋ ਸਾਡੇ ਪੰਜਾਬ ਦਾ ਤੇ ਪੰਜਾਬੀਅਤ ਦਾ ਨੁਕਸਾਨ ਹੋਇਆ, ਉਹਦੇ ਲਈ ਦੁਬਾਰਾ ਅਸੀਂ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਸਾਰੇ ਰਲ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਸਾਰਾ ਰਲ ਕੇ ਰੰਗਲਾ ਪੰਜਾਬ ਬਣਾਵਾਂਗੇ।
ਇੱਕ ਨਾ ਉੱਪਰ ਆਪਣੇ ਮਾਨ ਸਾਹਿਬ ਉਦਘਾਟਨ ਕਰਕੇ ਗਏ ਸੀਗੇ
ਜਿਹੜੇ ਅੱਖਾਂ ਦੇ
ਤੇ ਉਹਦੇ ਤੇ ਕਹਿੰਦੇ ਬਾਬਾ ਸਾਹਿਬ ਪੰਜਾਬ ਦੀਆਂ ਫਿਲਮਾਂ ਦਿਖਾਈਆਂ ਜਾਊਗੀਆਂ, ਭਗਵਾਨ ਵਾਲਮੀਕ ਮਹਾਰਾਜ, ਰਵਿਦਾਸ ਮਹਾਰਾਜ ਦੀਆਂ, ਤੇ ਸੰਵਿਧਾਨ ਦੇ ਅਕੋਰਡਿੰਗ ਜਿਹੜੀ ਸਾਰੇ ਨੌਜਵਾਨਾਂ ਨੂੰ ਜਾਣਕਾਰੀ ਦਿੱਤੀ ਜਾਊਗੀ। ਕਦੋਂ ਸ਼ੁਰੂ ਹੋਣ ਜਾ ਰਿਹਾ?
ਦੇਖੋ, ਬਹੁਤ ਜਲਦੀ, ਮੈਂ ਹੁਣ ਤੁਹਾਡੇ ਕਹਿਣ ਨਾਲ ਮੇਰੇ ਧਿਆਨ 'ਚ ਵੀ ਆ ਗਿਆ, ਇਹ ਬਹੁਤ ਜਲਦੀ ਬੱਗਾ ਜੀ ਦਾ ਹਲਕਾ ਵਾ, ਬੱਗਾ ਜੀ ਨੇ ਆਪਣੀ ਅਗਵਾਈ ਦੇ ਵਿੱਚ ਕਰਾਉਣਾ ਵਾ, ਪਰ ਬਹੁਤ ਜਲਦੀ ਹੋਊਗਾ ਕਿਉਂਕਿ ਆਪਾਂ ਪਿੱਛੇ ਜੇ ਹੜ੍ਹਾਂ ਦੇ ਵਿੱਚ ਉਹਦੇ ਕਰਕੇ ਥੋੜ੍ਹਾ ਡਿਲੇ ਹੋ ਗਿਆ। ਬਸ ਜਲਦੀ ਇਹ ਤਿਆਰ ਕਰਕੇ ਚਲਾਵਾਂਗੇ।
ਦੇਖਦੇ ਆ ਜਨਮ ਦਿਨ ਦੇ ਮੌਕੇ ਤੇ ਸਮੁੱਚੀ ਟੀਮ ਪਹੁੰਚੀ ਆ।
ਅੱਜ ਛੋਟੀ ਭੈਣ ਇੰਦਰਜੀਤ ਕੌਰ ਦਾ ਜਨਮ ਦਿਨ ਹੈ। ਸਾਰੇ ਐਮਐਲਏ ਸਾਹਿਬਾਨ, ਸਾਡੇ ਵਰਕਰਾਂ ਦੇ ਵਿੱਚ ਇਸ ਗੱਲ ਦਾ ਬਹੁਤ ਉਤਸ਼ਾਹ ਹੈ ਕਿ ਸਾਡੀ ਜਿਹੜੀ ਫਸਟ ਸਿਟੀਜ਼ਨ ਆਫ ਲੁਧਿਆਣਾ, ਉਹਨਾਂ ਦਾ ਜਨਮ ਦਿਨ ਜਿਹੜਾ ਉਹ ਅਸੀਂ ਅੱਜ ਬੜੇ ਹੀ ਉਤਸ਼ਾਹ ਨਾਲ ਮਨਾ ਰਹੇ ਹਾਂ, ਜਿਹਦੇ ਵਿੱਚ ਖੂਨਦਾਨ ਵੀ ਕੈਂਪ ਲਾਇਆ ਗਿਆ। ਇਸ ਖੂਨ ਨਾਲ ਕਿਸੇ ਫੌਜੀ ਦੀ, ਕਿਸੇ ਪੁਲਿਸ ਵਾਲੇ ਦੀ ਜਾਂ ਕਿਸੇ ਬਿਮਾਰੀ ਪੀੜਤ ਇਨਸਾਨ ਦੀ ਜਿਹੜੀ ਜਾਨ ਬਚਣੀ ਹੈ, ਉਹਦੀਆਂ ਜਿਹੜੀਆਂ ਦੁਆਵਾਂ ਨੇ ਛੋਟੀ ਭੈਣ ਇੰਦਰਜੀਤ ਕੌਰ ਨੂੰ ਮਿਲਣੀਆਂ।
ਤੁਹਾਡੇ ਵੱਲੋਂ ਇੱਕ ਵੈਨ ਦੀ ਸੇਵਾ ਚਲਾ ਰਹੇ ਆ, ਨਿਰੰਤਰ ਚੱਲਦੀ ਪਈ ਹੈ ਲਗਾਤਾਰ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਮਹਾਰਾਜ ਦੀ ਕਿਰਪਾ, ਜੇ ਉਹਨਾਂ ਨੇ ਗੱਦੀ ਦਿੱਤੀ ਹੈ ਤਾਂ ਉਹਦੇ ਬੈਠ ਕੇ ਸੁਚੱਜੇ ਢੰਗ ਨਾਲ ਕੰਮ ਕਰਨ ਦਾ ਹੱਕ ਹੈ। ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕਰਿਆ ਸੀ ਵੀ ਕੁੰਡੇ ਖੜਕਾ ਖੜਕਾ ਵੋਟਾਂ ਮੰਗੇ ਸੀ। ਜੇ ਕੁੰਡੇ ਖੜਕਾ ਕੇ ਵੋਟਾਂ ਮੰਗ ਸਕਦੇ ਤਾਂ ਕੰਮ ਕਿਉਂ ਨਹੀਂ ਕਰ ਸਕਦੇ? ਉਹ ਮੋਬਾਈਲ ਹਰ ਮਹੱਲੇ, ਹਰ ਚੁਰਾਹੇ ਤੇ ਜਾਂਦੀ ਹੈ। ਜਿਹਨੂੰ ਕਿਤੇ ਲੋੜ ਹੈ, ਹੁਣ ਵੀ ਬੁਲਾ ਸਕਦੇ ਹੋ, ਤੁਹਾਡੇ ਘਰੇ ਆ ਕੇ ਸਾਰੇ ਕੰਮ ਕਰਦੇ ਨੇ।
ਕੈਂਪ ਤੋਂ ਕੀ ਸੰਦੇਸ਼ ਦੇਣਾ ਚਾਹੁੰਦੇ ਅੱਜ ਦੇ ਕੈਂਪ ਤੋਂ?
ਅੱਜ ਦੇ ਕੈਂਪ ਤੋਂ ਮੈਂ ਕਹਿੰਦਾ ਵੀ ਇਹ ਬਹੁਤ ਵਧੀਆ ਉਪਰਾਲਾ, ਆਪਣੇ ਜਨਮ ਦਿਨ ਤੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਜਿਹਦੇ ਨਾਲ ਮਨੁੱਖਤਾ ਦਾ ਭਲਾ ਹੋਵੇ। ਮਿਹਰਬਾਨੀ।
ਮੇਰੇ ਵੱਲੋਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਇਹ ਕੈਂਪ ਜਿਹੜਾ ਜਿੰਦੀ ਹੋਣਾਂ ਵੱਲੋਂ, ਮੇਰੇ ਛੋਟੇ ਵੀਰਾਂ ਵੱਲੋਂ ਲਗਾਇਆ ਗਿਆ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਦੋਸਤਾਂ ਮਿੱਤਰਾਂ 'ਚ ਕਿੰਨਾ ਉਤਸ਼ਾਹ ਵਾ, ਸਾਰੇ ਹੁੰਮ ਹੁਮਾ ਕੇ ਬਲੱਡ ਡੋਨੇਟ ਕਰ ਰਹੇ ਨੇ। ਔਰ ਇਹ ਇੱਥੇ ਕੀਤਾ ਗਿਆ ਬਲੱਡ ਨਾਲ ਜਿਹੜਾ ਦਾਨ ਆ, ਖੂਨਦਾਨ ਆ, ਉਹ ਕਿਸੇ ਗਰੀਬ ਦੀ ਜਾਨ ਬਚਾਉਣ ਦੇ ਕੰਮ ਆ ਸਕਦਾ, ਕਿਸੇ ਜਿਹੜੇ ਕੋਈ ਗਰੀਬ ਉਹਨਾਂ ਵੱਲੋਂ ਜੋ ਕੀਤਾ ਗਿਆ ਵਾ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੈਡਮ ਨੂੰ ਇੱਕ ਵਾਰੀ ਫੇਰ ਮੈਂ ਲੱਖ ਲੱਖ ਮੁਬਾਰਕ ਦਿੰਦਾ। Thank you.
ਪਹਿਲਾਂ ਤਾਂ ਮੈਡਮ ਜੀ ਨੂੰ, ਮੇਅਰ ਸਾਹਿਬ ਨੂੰ ਸਾਡੇ ਵੱਲੋਂ, ਪੂਰੇ ਯੂਥ ਵੱਲੋਂ ਲੁਧਿਆਣੇ ਦੇ ਬਹੁਤ ਮੁਬਾਰਕ ਜਨਮ ਦਿਨ ਦੀਆਂ। ਬੜਾ ਅੱਛਾ ਉਪਰਾਲਾ ਜੀ ਅੱਜ ਮੈਡਮ ਤੇ ਮੈਡਮ ਦੀ ਸਾਰੀ ਟੀਮ ਨੇ, ਸਾਰੀ ਯੂਥ ਦੀ ਟੀਮ ਨੇ ਵੀ। ਮੈਂ ਤਾਂ ਇਹੀ ਕਹਿਣਾ ਵੀ ਯੂਥ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਜਨਮ ਦਿਨ ਦੇ ਮੌਕੇ ਤੇ ਆਪਾਂ ਵੱਡੇ ਪੱਧਰ ਤੇ ਬਲੱਡ ਕੈਂਪ ਲਾਈਏ, ਜਿਵੇਂ ਤੁਸੀਂ ਹੜ੍ਹ ਪੀੜਤਾਂ ਵੱਲੋਂ ਉਹਨਾਂ ਦੀ ਮਦਦ ਕਰੀਏ, ਠੀਕ ਆ। ਬੜੀ ਅੱਛੀ ਗੱਲ ਆ ਅੱਜ ਵੱਡੇ ਪੱਧਰ ਤੇ ਜਿਹੜਾ ਯੂਥ ਇੱਥੇ ਪਹੁੰਚਿਆ ਹੋਇਆ ਵਾ ਤੇ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ ਇਹ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਅਗਲੀ ਵਾਰ ਵੀ ਸਾਨੂੰ ਮੇਅਰ ਸਾਹਿਬ ਇਹਨਾਂ ਦੇ ਰੂਪ 'ਚ ਹੀ ਮਿਲਣ। ਧੰਨਵਾਦ, ਜੈ ਹਿੰਦ, ਜੈ ਭਾਰਤ।
ਤੁਹਾਡੇ ਵੱਲੋਂ ਬਲੱਡ ਦਿੱਤਾ ਗਿਆ, ਪਰ ਕਈ ਨੌਜਵਾਨ ਬਲੱਡ ਦੇਣ ਤੋਂ ਅੱਜ ਵੀ ਡਰਦੇ ਆ, ਸੂਈ ਬੜੀ ਮੋਟੀ ਆ ਜਾਂ ਕਮਜ਼ੋਰੀ ਆ ਜਾਊਗੀ, ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਵੀਰੇ, ਡਰਨ ਦੀ ਗੱਲ ਨਹੀਂ ਹੈ ਜੀ। ਦੇਖੋ, ਬਲੱਡ ਦੇਣਾ, ਰਕਤਦਾਨ ਕਰਨਾ ਮਹਾਦਾਨ ਹੈ ਜੀ, ਕਿਉਂਕਿ ਆਪਾਂ ਇਹ ਚਾਹੁੰਦੇ ਹਾਂ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ, ਕਿਉਂਕਿ ਬੜੇ ਅਸੀਂ ਦੇਖਦੇ ਹਾਂ ਵੱਡੇ ਹੋਸਪਿਟਲਾਂ, ਛੋਟੇ ਹੋਸਪਿਟਲ, ਸਿਵਲ ਹੋਸਪਿਟਲ ਦੇ ਵਿੱਚ ਬੜੀ ਦਿੱਕਤ ਆਉਂਦੀ ਆ। ਚਲੋ ਇਹ ਹੈਗਾ ਵੀ ਯੂਥ ਦੀ ਟੀਮ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ ਬਲੱਡ ਨੂੰ। ਹੁਣ ਤੁਸੀਂ ਅੱਜ ਪਿਛਲੇ ਦਿਨਾਂ ਦੇਖ ਰਹੇ ਹੋ ਵੀ ਵੱਡੇ ਪੱਧਰ ਤੇ ਬਲੱਡ ਕੈਂਪ ਲੱਗ ਰਹੀ ਆ 2-3 ਸਾਲਾਂ ਤੋਂ। ਇੱਕ ਅੱਛਾ ਮੈਸੇਜ ਆ ਰਿਹਾ ਯੂਥ ਨੂੰ ਤੇ ਮੈਂ ਵੀ ਅਪੀਲ ਇਹੀ ਕਰੂੰਗਾ ਯੂਥ ਨੂੰ ਦੁਬਾਰਾ ਤੋਂ ਵੀ ਆਪਣੇ ਜਨਮ ਦਿਨ ਦੇ ਮੌਕੇ ਤੇ ਆਪਾਂ ਬਲੱਡ ਕੈਂਪ ਲਾਈਏ। ਧੰਨਵਾਦ ਜੀ।
ਪਹਿਲਾਂ ਤਾਂ ਮੇਰੀ ਪਿਆਰੀ ਸਿਸਟਰ ਨੂੰ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਾਂ ਔਰ ਅਸੀਂ ਕਹਿੰਦੇ ਆ ਪਰਮਾਤਮਾ ਕਰੇ ਉਹਨਾਂ ਨੂੰ ਲੰਬੀ ਉਮਰ ਬਖਸ਼ੇ ਔਰ ਸਦਾ ਹੀ ਖੁਸ਼ ਰਹਿਣ ਉਹ। ਔਰ ਅੱਜ ਦੇ ਜਨਮ ਦਿਨ ਦੇ ਮੌਕੇ ਤੇ ਬਲੱਡ ਕੈਂਪ ਲਗਾਇਆ ਗਿਆ, ਅੱਖਾਂ ਦਾ ਫ੍ਰੀ ਚੈੱਕਅਪ ਆ ਔਰ ਦੰਦਾਂ ਦਾ ਫ੍ਰੀ ਚੈੱਕਅਪ ਆ। ਸਾਨੂੰ ਬਹੁਤ ਖੁਸ਼ੀ ਆ ਕਿ ਅੱਜ ਸਾਡੀ ਜੋ ਪਿਆਰੀ ਸਿਸਟਰ ਆ, ਮੇਅਰ ਬਣੀ ਆ ਲੁਧਿਆਣਾ, ਉਹਨਾਂ ਦੇ ਸਿਰ ਤੇ ਆ ਤੇ ਉਹਨਾਂ ਨੇ ਅੱਜ ਜਿਹੜਾ ਕੈਂਪ ਲਗਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੰਦੇ ਹਾਂ।
ਵੱਡੇ ਤੋਂ ਵੱਡੇ ਲੀਡਰ ਆਪਣੇ ਜਿਹੜੇ ਜਨਮ ਦਿਨ ਆ ਪਾਰਟੀਆਂ ਕਰਦੇ ਆ, ਇੱਧਰ ਉੱਧਰ ਘੁੰਮਦੇ ਆ, ਪਰ ਇਹ ਐਡਾ ਵੱਡਾ ਉਪਰਾਲਾ ਮੈਡਮ ਵੱਲੋਂ ਕੀਤਾ ਗਿਆ ਕਿ ਪਹਿਲੀ ਮਹਿਲਾ ਮੈਡਮ ਜਿਹੜੀ ਸੀਗੀ ਮੇਅਰ ਬਣੀ ਲੁਧਿਆਣਾ ਦੇ ਵਿੱਚ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਾਡੀ ਸਿਸਟਰ ਨੂੰ ਸਲਾਮ ਆ, ਸਲੂਟ ਆ ਉਹਨਾਂ ਨੂੰ, ਉਹਨਾਂ ਦੀ ਸੋਚ ਨੂੰ। ਉਹਨਾਂ ਦੀ ਪਹਿਲੇ ਦਿਨ ਤੋਂ ਹੀ ਸੋਚ ਵਧੀਆ ਸੀਗੀ ਔਰ ਨੇਚਰ ਵਾਈਜ਼ ਤਾਂ ਬਹੁਤ ਅੱਛੇ ਨੇ ਉਹ ਔਰ ਬਹੁਤ ਵਧੀਆ ਉਹਨਾਂ ਨੇ ਜਿਹੜੀ ਸੋਚ ਇਹ ਸੋਚੀ ਆ, ਜਿਹੜਾ ਬਲੱਡ ਕਿਸੇ ਨੂੰ ਦਾਨ ਕਰਨਾ, ਬਲੱਡ ਕੈਂਪ ਲਗਾਇਆ, ਅੱਖਾਂ ਦਾ ਫ੍ਰੀ ਚੈੱਕਅਪ ਆ, ਕਿਸੇ ਨੂੰ ਅੱਖਾਂ ਦਾ ਚੈੱਕਅਪ ਕਰਵਾਉਣਾ ਜਾਂ ਫ੍ਰੀ ਆ ਜਾਂ ਕਿੱਦਾਂ ਵੀ ਆ, ਬਹੁਤ ਵਧੀਆ ਸੋਚ ਆ ਉਹਨਾਂ ਦੀ। ਅਸੀਂ ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ ਔਰ ਆਪਣੀ ਭੈਣ ਨੂੰ ਦੁਬਾਰਾ ਤੋਂ ਸ਼ੁਭਕਾਮਨਾ ਦਿੰਦੇ ਹਾਂ ਔਰ ਵਧਾਈਆਂ ਦਿੰਦੇ ਹਾਂ ਜੀ। Thank you.
ਹਾਂਜੀ, ਨਮਸਕਾਰ ਜੀ। ਅੱਜ ਸਾਡੀ ਛੋਟੀ ਭੈਣ ਅਹੁਦੇ 'ਚ ਵੱਡੀ, ਤੇ ਇਹ ਗੱਲ ਜ਼ਰੂਰ ਕਹਾਂਗੇ, ਅੱਜ ਉਹਨਾਂ ਦਾ ਜਿਹੜਾ ਜਨਮ ਦਿਨ ਆ, ਜਨਮ ਦਿਨ ਦੇ ਉਪਰਾਲੇ ਤੇ ਅੱਜ ਉਹਨਾਂ ਨੇ ਜਿਹੜਾ ਮਹਾਨ ਖੂਨਦਾਨ ਕੈਂਪ ਲਗਾਇਆ।
ਗੁੱਡ। ਸਾਰੇ ਲੁਧਿਆਣਵੀਆਂ ਨੂੰ ਇੰਨਾ ਚਾਅ ਚੜ੍ਹਿਆ ਕਿ ਅੱਜ ਦੇ ਜਨਮ ਦਿਨ ਮਨਾਉਣ ਦੀਆਂ, ਕ੍ਰਿਸ਼ਨ ਦੀਆਂ ਭਾਵਨਾਵਾਂ ਦਾ ਸਨੇਹ ਪਰੋਸਿਆ ਗਿਆ ਤੇ ਸਾਰੀ ਰਾਜਨੀਤਿਕ ਕਮਾਨ ਇੱਥੇ ਤੁਹਾਡੇ ਇਹ ਮੋਹ ਦੇ ਸੱਦੇ ਦਾ ਸਤਿਕਾਰ ਬਖੇਰਨ ਦੇ ਲਈ ਇੱਥੇ ਆਏ।
ਇਹ ਕੈਂਪ ਦੇ ਵਿੱਚ ਪੂਰੇ ਵਾਰਡ ਨੰਬਰ 95 ਦੇ 95ਆਂ ਦੇ ਹਰ ਕੋਈ ਆ ਕੇ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ। ਬਹੁਤ ਹੀ ਹੁੰਮ ਹੁਮਾ ਕੇ ਲੋਕ ਜਿਹੜੇ ਆ ਪਹੁੰਚ ਕੇ ਇੱਥੇ ਖੂਨਦਾਨ ਕਰ ਰਹੇ ਆ। ਔਰ ਇਹ ਸਭ ਤੋਂ ਵਧੀਆ ਉਪਰਾਲਾ ਕਿ ਜਿਸ ਤਰ੍ਹਾਂ ਕੇਕ ਕੱਟਣੇ, ਕਈ ਸ਼ਰਾਬਾਂ ਪੀ ਕੇ ਮਨਾਉਂਦੇ ਨੇ, ਲੇਕਿਨ ਆਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਵਧੀਆ ਲੱਗਿਆ ਕਿ ਜਿਹੜਾ ਖੂਨਦਾਨ ਦਾ ਕੈਂਪ ਹੈ ਇਹ ਅੱਛੇ ਹੈ, ਹਰ ਬੰਦਾ ਆਪਣੇ ਜਨਮ ਦਿਨ 'ਤੇ ਕਰੇ।
ਚੌਧਰੀ ਸਾਹਿਬ,
ਔਰ ਯੂਥ ਨੂੰ ਇਹ ਮੈਸੇਜ ਹੈ, ਜੇ ਤੁਹਾਡੇ ਕੋਲ 5, 10 ਜਿੰਨੀਆਂ ਵੀ ਯੂਨਿਟਾਂ ਹੋ ਸਕਦੀਆਂ, 15 ਬੰਦੇ ਵੀ ਹੁੰਦੇ ਆ, ਤੁਸੀਂ ਉਹ ਵੀ ਕੰਟੈਕਟ ਕਰਕੇ ਤੁਸੀਂ ਖੂਨਦਾਨ ਕਰ ਸਕਦੇ ਹੋ। ਕੋਈ ਐਸੀ ਗੱਲ ਨਹੀਂ ਹੈ ਕਿ ਆਪਾਂ 50, 100, 500 ਵਾਲਾ ਹੀ ਲਾਣਾ, ਲੇਕਿਨ ਉਹਦੇ 'ਚ 50 ਵਾਲਾ ਕੀ 10 ਵਾਲਾ ਵੀ ਲੱਗ ਜਾਊਗਾ। ਲੇਕਿਨ ਤੁਸੀਂ ਹੋਸਪਿਟਲ ਜਾ ਕੇ ਇੱਦਾਂ ਹੀ ਆਪਣੇ ਜਨਮ ਦਿਨ 'ਤੇ ਔਰ ਜਨਮ ਦਿਨ ਨੂੰ ਵਧੀਆ ਤਿਉਹਾਰ ਦੇ ਤਰੀਕੇ ਨਾਲ ਮਨਾਓ, ਜਿਸ ਤਰ੍ਹਾਂ ਕਿ ਕਿਸੇ ਨੂੰ ਖੂਨਦਾਨ ਕਰਦੇ ਆ।
ਆਓ ਜੀ। ਇਹ ਭੈਣ ਜੀਆਂ ਦੀ ਤੁਹਾਡੇ ਕੋਲ ਫੋਟੋ ਹੋ ਗਈ?
ਖੂਨਦਾਨ ਕਰਨਾ ਯਾਨੀ ਕਿ ਕਿਸੇ ਨੂੰ ਜੀਵਨ ਦਾਨ ਦੇਣ ਵਾਲਾ ਕੰਮ ਹੈ, ਅੱਛਾ ਕੰਮ ਹੈ।
ਨਹੀਂ ਕੋਈ ਨਹੀਂ, ਫਿਰ ਮੈਂ ਲਿਖਾਂਗਾ, ਮੇਅਰ ਸਾਹਿਬ ਨੇ ਲਿਖਵਾਉਣੀ।
ਬਹੁਤ ਬਹੁਤ ਮੁਬਾਰਕਾਂ ਦਿਆਂਗੇ ਸਾਡੇ ਮੇਅਰ ਸਾਹਿਬ ਨੂੰ, ਜਿਨ੍ਹਾਂ ਦਾ ਜਨਮ ਦਿਨ ਆ, ਜਨਮ ਦਿਨ ਦੇ ਮੌਕੇ 'ਤੇ ਜਿਹੜਾ ਇਹ ਖੂਨਦਾਨ ਦਾ ਕੈਂਪ ਲੱਗਿਆ ਗਿਆ।
ਭੈਣ ਜੀ
ਧੰਨਵਾਦ।
ਤੇ ਉਹਨਾਂ ਦੀ ਸਮੁੱਚੀ ਟੀਮ ਮੰਚ ਦੇ ਉੱਪਰ ਜਨਮ ਦਿਨ ਦੀਆਂ ਖੁਸ਼ੀਆਂ ਦਾ ਪਿਆਰ ਦੇਣ ਵਾਸਤੇ ਪਹੁੰਚੀ ਹੈ।
ਸਾਡੇ ਮੇਅਰ ਇੰਦਰਜੀਤ ਕੌਰ ਜੀ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਮਾਨਯੋਗ ਮੁੰਡੀਆਂ ਸਾਹਿਬ, ਭਰਾ ਜੀ ਸਾਹਿਬ, ਕਿਆ ਬਾਤ ਹੈ, ਪਤਾ ਲੱਗਾ ਵੀ ਸਰਕਾਰ ਦਾ ਦਸਰਾ ਕਿਵੇਂ।
ਪ੍ਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਵਧੀਆ ਲੁਧਿਆਣੇ ਵਾਸਤੇ ਵਧੀਆ ਕੰਮ ਕਰਨ, ਇਹੀਓ ਸਾਡੀ ਇੱਛਾ ਹੈਗੀ ਹੈ।
ਤੇ ਮਾਨਯੋਗ ਬਸੰਤ ਸਿੰਘ ਜੀ ਆਈਸਕ੍ਰੀਮ।
ਇੰਨੀ ਗੱਲਾਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਡੇ ਪ੍ਰਿੰਸੀਪਲ ਇੰਦਰਜੀਤ ਕੌਰ, ਲੁਧਿਆਣੇ ਦੇ ਮੇਅਰ, ਲੁਧਿਆਣੇ ਦੇ ਪਹਿਲੇ ਸਿਟੀਜ਼ਨ, ਉਹਨਾਂ ਨੂੰ ਬਹੁਤ ਵਧਾਈ ਦਿੰਦਾ, ਦਿਲੋਂ ਵਧਾਈ ਦਿੰਦਾ। ਔਰ ਸਭ ਨਾਲੋਂ ਚੰਗੀ ਗੱਲ ਹੈ ਕਿ ਆਪਣੇ ਜਨਮ ਦਿਨ ਉੱਤੇ ਉਹ ਇੰਨੇ ਵਧੀਆ ਉਪਰਾਲੇ ਕਰ ਰਹੇ ਆ, ਬਲੱਡ ਕੈਂਪ ਲਗਾਉਣਾ, ਹੋਰ ਸਿਹਤ ਦੇ ਕੈਂਪ ਦੋ ਤਿੰਨ ਹੋਰ ਲਗਾਏ ਆ। ਇਹਨਾਂ ਤੋਂ ਸਾਰੇ ਲੁਧਿਆਣੇ ਨੂੰ ਸਿੱਖਣਾ ਚਾਹੀਦਾ ਕਿ ਜਦੋਂ ਤੁਹਾਡਾ ਜਨਮ ਦਿਨ ਹੋਵੇ ਤਾਂ ਚੰਗੇ ਉਪਰਾਲੇ ਕਰਨੇ ਚਾਹੀਦੇ ਆ। ਮੈਂ ਇਹਨਾਂ ਨੂੰ ਦਿਲੋਂ ਕਾਮਨਾ ਕਰਦਾ ਕਿ ਹੋਰ ਤਰੱਕੀ ਕਰਨ ਔਰ ਹੋਰ ਬੁਲੰਦੀਆਂ ਤੇ ਪਹੁੰਚਣ।
ਮਾਨ ਸਰਕਾਰ ਵੱਲੋਂ ਜਿਹੜੀ ਮੈਡੀਕਲ ਸੁਵਿਧਾ ਦੀ ਆ ਮੁਹਿੰਮ ਦੇ ਤਹਿਤ ਅੱਜ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਦੰਦਾਂ ਦਾ ਕੈਂਪ, ਲਗਾਤਾਰ ਸੇਵਾ ਕਰਦੇ।
ਮੈਂ ਤਾਂ ਕਿਹਾ, ਮੈਂ ਕਿਹਾ ਬਹੁਤ ਹੀ ਚੰਗਾ ਹੈਗਾ ਔਰ ਇਹ ਲੋਕਾਂ ਨੂੰ ਸਿੱਖਣਾ ਚਾਹੀਦਾ ਮੇਅਰ ਮੈਡਮ ਕੋਲ ਕਿ ਆਪਣੇ ਜਨਮ ਦਿਨ, ਜਿਹਦਾ ਜਿਹਦਾ ਵੀ ਜਨਮ ਦਿਨ ਹੋਵੇ, ਚੰਗੇ ਕੰਮ ਕਰਨੇ ਚਾਹੀਦੇ, ਚੰਗੇ ਉਪਰਾਲੇ ਕਰਨੇ ਚਾਹੀਦੇ। ਹਾਂਜੀ।
ਮੈਂ ਮਾਲਵਾ ਸੈਂਟਰਲ ਜ਼ੋਨ ਇੰਚਾਰਜ ਹੋਣ ਦੇ ਨਾਤੇ ਆਪਣੀ ਪੂਰੀ ਵੂਮਨ ਵਿੰਗ ਮਾਲਵਾ ਸੈਂਟਰਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਆਪਣੀ ਛੋਟੀ ਭੈਣ ਨੂੰ। ਇਹ ਇੱਕ ਇਦਾਂ ਦਾ ਕਿਰਦਾਰ ਹੈ ਜਿਹੜਾ ਲੁਧਿਆਣੇ ਦੇ ਵਿੱਚ ਪਹਿਲਾ ਮੇਅਰ ਤੇ ਬਣਿਆ ਹੀ ਹੈ, ਪਰ ਨਾਲ ਹੀ ਨਾਰੀ ਸ਼ਕਤੀ ਨੂੰ ਵੀ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਗਿਆ ਹੈ ਕਿ ਜੇ ਇੱਕ ਨਾਰੀ ਚਾਹੇ ਤੇ ਬਹੁਤ ਕੁਝ ਕਰ ਸਕਦੀ ਹੈ। ਉਹ ਇਹਨਾਂ ਨੇ ਪ੍ਰੂਵ ਕਰਕੇ ਦਿਖਾਇਆ ਹੈ। ਇਹਨਾਂ ਤੋਂ ਹਮੇਸ਼ਾ ਹੀ ਸਾਨੂੰ ਬਹੁਤ ਮਾਣ ਸਤਿਕਾਰ ਮਿਲਦਾ ਰਿਹਾ ਹੈ ਤੇ ਉਮੀਦ ਕਰਦੇ ਹਾਂ ਕਿ ਹਮੇਸ਼ਾ ਇਦਾਂ ਹੀ ਅਸੀਂ ਇੱਕ ਦੂਜੇ ਨਾਲ ਵਿਚਰਦੇ ਰਵਾਂਗੇ। ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਪੂਰੀ ਟੀਮ ਮਾਲਵਾ ਸੈਂਟਰਲ ਜ਼ੋਨ ਵੱਲੋਂ ਤੇ ਲੁਧਿਆਣਾ ਡਿਸਟ੍ਰਿਕਟ ਵੱਲੋਂ, ਪੂਰੇ ਵੂਮਨ ਵਿੰਗ ਵੱਲੋਂ ਬਹੁਤ ਬਹੁਤ ਮੁਬਾਰਕਾਂ। ਹਜ਼ਾਰਾਂ ਸਾਲ ਇਦਾਂ ਹੀ ਅਸੀਂ ਇਹਨਾਂ ਦਾ ਬਰਥਡੇ ਮਨਾਉਂਦੇ ਰਹੀਏ ਤੇ ਇਹ ਇਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਅੱਜ ਅਸੀਂ ਸਾਰੇ ਕੌਂਸਲਰ ਸਤਪਾਲ ਵੀਰ, ਮੁੰਡੀਆਂ ਸਾਹਿਬ ਤੇ ਵੀਰੂ ਛੋਟਾ ਵੀਰ, ਅਸੀਂ ਮੈਡਮ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਆਏ ਹਾਂ। ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਖੂਨਦਾਨ ਕੈਂਪ ਦਾ, ਇਹ ਹਿਊਮੈਨਿਟੇਰੀਅਨ ਗਰਾਊਂਡ ਤੇ ਬਹੁਤ ਅੱਛੀ ਗੱਲ ਹੈ। ਇਨਸਾਨ ਨੂੰ ਇਨਸਾਨ ਦੀ ਹੀ ਲੋੜ ਪੈਂਦੀ ਹੈ। ਲੋਕ ਖੂਨ ਤੇ ਖੂਨ ਦੇ ਪਿਆਸੇ ਨੇ, ਇੱਥੇ ਖੂਨ ਖੂਨ ਲਈ ਦਾਨ ਕੀਤਾ ਜਾ ਰਿਹਾ। ਇਹ ਬਹੁਤ ਅੱਛੀ ਗੱਲ ਹੈ, ਅਸੀਂ ਇਹਦੀ ਵਧਾਈ ਦਿੰਦੇ ਹਾਂ।
ਤੇ ਸਾਡੀ ਛੋਟੀ ਭੈਣ ਇੰਦਰਜੀਤ ਕੌਰ ਪ੍ਰਿੰਸੀਪਲ ਹੋਣ ਦੇ ਤੌਰ ਤੇ ਉਹਨੇ ਜਿੱਥੇ ਪਿੱਛੇ ਲੰਬੇ ਸਮੇਂ ਆਪਣੀਆਂ ਸੇਵਾਵਾਂ ਨਿਭਾਈਆਂ, ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੀਆਂ ਸੇਵਾਵਾਂ ਕਰਦੇ ਕਰਦੇ ਆਪਣੇ 8 ਨੰਬਰ ਵਾਰਡ ਤੋਂ ਕੌਂਸਲਰ ਬਣ ਕੇ ਅੱਜ ਲੁਧਿਆਣੇ ਦੇ ਮੇਅਰ ਨੇ। ਸੋ ਜਿਹੜਾ ਉਹਨਾਂ ਦੀ ਕਾਰਜਸ਼ੈਲੀ ਆ, ਲੁਧਿਆਣੇ ਦੇ ਲੋਕਾਂ ਨੂੰ ਜੋ ਉਹਨਾਂ ਨੇ ਸੇਵਾਵਾਂ ਦਿੱਤੀਆਂ, ਪਿਆਰ ਸਤਿਕਾਰ ਉਹਨਾਂ ਨੂੰ ਮਿਲਿਆ, ਉਹਦੀ ਬਦੌਲਤ ਅੱਜ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਆਪਾਂ ਅੰਬੇਦਕਰ ਭਵਨ ਜਿਹੜਾ ਆਪਾਂ ਇੱਥੇ ਖੜ੍ਹੇ ਆ ਤੇ ਮੇਰੇ ਖਿਆਲ ਨਾਲ ਸਵੇਰ ਤੋਂ ਹੁਣ ਤੱਕ ਜਿਹੜਾ ਇੱਥੇ ਹਜੂਮ ਲੋਕਾਂ ਦਾ ਔਰ ਲੁਧਿਆਣੇ ਦੀਆਂ ਮਹਾਨ ਸ਼ਖਸੀਅਤਾਂ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋਣ, ਕੋਈ ਵੀ ਸਮਾਜਿਕ ਧਾਰਮਿਕ ਸ਼ਖਸੀਅਤਾਂ ਹੋਣ, ਉਹ ਸਾਰੀਆਂ ਇੱਥੇ ਪਹੁੰਚੀਆਂ ਨੇ। ਸੋ ਸਾਡੀ ਭੈਣ ਦਾ ਕੱਦ ਬਹੁਤ ਵੱਡਾ ਹੋਇਆ ਔਰ ਜਿੱਥੇ ਮੈਂ ਆਪਣੇ ਵੱਲੋਂ ਸ਼ੁਭ ਇੱਛਾਵਾਂ ਦਿੰਦਾ, ਉੱਥੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਸਾਡੀ ਭੈਣ ਇਸੇ ਤਰ੍ਹਾਂ ਜਿਹੜੀ ਸਮਾਜ ਦੀ, ਲੁਧਿਆਣੇ ਦੀ ਜਿਹੜੀ ਸੇਵਾਵਾਂ ਕਰਦੀ ਰਹੇ ਤੇ ਪ੍ਰਮਾਤਮਾ ਉਹਦੀ ਚੜ੍ਹਦੀ ਕਲਾ ਰੱਖੇ।
ਬਲੱਡ ਕੈਂਪ ਲੱਗਾ ਹੈ, ਅੱਖਾਂ ਦਾ ਕੈਂਪ ਲੱਗਾ ਦੰਦਾਂ ਦਾ, ਕਿਵੇਂ ਦੇਖਦੇ ਹੋ ਕਿ ਜਨਮ ਦਿਨ ਦੇ ਉੱਪਰ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਜਿਹੜੀਆਂ?
ਬਹੁਤ ਚੰਗਾ ਮੈਸੇਜ ਆ ਸਮਾਜ ਨੂੰ, ਕਿਉਂਕਿ ਇਹ ਇੱਕ ਜ਼ਰੂਰਤ ਆ ਸਾਡੀ। ਬਹੁਤ ਵਾਰੀ ਬਹੁਤ ਸਾਰੇ ਲੋਕ ਐਸੇ ਹੁੰਦੇ ਜਿਨ੍ਹਾਂ ਨੂੰ ਕੋਈ ਅੰਗ ਨਹੀਂ ਮਿਲਦਾ ਜਾਂ ਬਲੱਡ ਨਹੀਂ ਮਿਲਦਾ। ਮੈਂ ਖੁਦ ਵੀ ਬਲੱਡ ਡੋਨੇਟ ਕੀਤਾ ਹੈਗਾ ਆ ਤੇ ਮੈਂ ਵੈਸੇ ਰੂਟੀਨ 'ਚ ਕਰਦਾ ਰਹਿੰਦਾ। ਤੇ ਇੱਕ ਚੰਗਾ ਮੈਸੇਜ ਆ ਜਿਹੜਾ ਇੱਥੇ ਹਰ ਤਰ੍ਹਾਂ ਦਾ ਮੈਡੀਕਲ ਕੈਂਪ ਲੱਗਿਆ, ਇੱਕ ਬਹੁਤ ਚੰਗਾ ਸੰਦੇਸ਼ ਆ। ਸਾਨੂੰ ਜਨਮ ਦਿਨ ਇਸੇ ਤਰੀਕੇ ਮਨਾਉਣੇ ਚਾਹੀਦੇ ਆ। ਬੂਟੇ ਵੰਡੇ ਜਾ ਰਹੇ ਆ ਫਲਦਾਰ, ਸੋ ਬਾਕੀ ਲੋਕ ਆਪਣੀਆਂ ਭੇਟਾਵਾਂ ਵੀ ਲੈ ਕੇ ਆ ਰਹੇ, ਪਰ ਜ਼ਿਆਦਾ ਤਰਜੀਹ ਜਿਹੜੀ ਬਲੱਡ ਕੈਂਪ ਜਾਂ ਜਿਹੜੇ ਆਪਣੇ ਮੈਡੀਕਲ ਕੈਂਪ ਲੱਗੇ ਨੇ ਜਾਂ ਬੂਟਿਆਂ ਦੀ ਜਿਹੜੀ ਵੰਡ ਆ, ਇੱਕ ਸਮਾਜ ਨੂੰ ਚੰਗੀ ਸੇਧ, ਕੁਦਰਤ ਨਾਲ ਪਿਆਰ ਕਰੀਏ ਤੇ ਸਾਰੇ ਆਪਣੇ ਜਿਹੜੇ ਸਾਦੇ ਤਰੀਕੇ ਦੇ ਨਾਲ ਆਪਾਂ ਜਨਮ ਦਿਨ ਮਨਾਈਏ।
ਤੁਸੀਂ ਬਲੱਡ ਦਿੱਤਾ ਵਾ, ਕਈ ਨੌਜਵਾਨ ਬਲੱਡ ਦੇਣ ਤੋਂ ਡਰਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਆਪਣਾ ਬਲੱਡ ਜਿਹੜਾ ਸਰਕਲ ਵੀ ਹੋ ਜਾਂਦਾ, ਸਾਰਾ ਇੱਕ ਵਾਰ ਘੁੰਮ ਜਾਂਦਾ ਆ। ਔਰ ਦੂਜੀ ਗੱਲ ਸਭ ਤੋਂ ਵੱਡੀ, 24 ਘੰਟੇ 'ਚ ਬਲੱਡ ਪੂਰਾ ਹੋ ਜਾਂਦਾ ਆ। ਸੋ ਇਦਾਂ ਦੀ ਡਰਨ ਵਾਲੀ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਖਿਆਲ ਰੱਖਿਆ ਜਾਵੇ ਆਪਣਾ ਸਰੀਰ ਜਿਹੜਾ ਵਜਨ ਆ 50 ਕਿਲੋ ਤੋਂ ਪਲੱਸ ਹੋਵੇ, ਫੇਰ ਹੀ ਬਲੱਡ ਦੇਣਾ ਚਾਹੀਦਾ। ਕੋਈ ਬਿਮਾਰੀ ਨਾ ਹੋਵੇ, ਫੇਰ ਹੀ ਬਲੱਡ ਦੇਣਾ ਚਾਹੀਦਾ। ਬਲੱਡ ਰੂਟੀਨ 'ਚ ਦਿੰਦੇ ਰਹੋ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ, ਵੈਸੇ ਤੰਦਰੁਸਤੀ ਰਹਿੰਦੀ ਹੈ, ਚੜ੍ਹਦੀ ਕਲਾ ਬੰਦੇ ਦੀ ਰਹਿੰਦੀ ਹੈ। ਜ਼ਰੂਰ ਬਲੱਡ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਕਹਿ ਸਕਦੇ ਹਾਂ। ਮੇਰੀ ਛੋਟੀ ਭੈਣ ਲੁਧਿਆਣੇ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਜਿਹੜਾ ਜਨਮ ਦਿਹਾੜਾ ਵਾ, ਅੱਜ ਸਾਰੇ ਇਹ ਇਕੱਠੇ ਲੁਧਿਆਣਾ ਵਾਸੀ ਇਕੱਠੇ ਹੋ ਕੇ ਵੱਡੀ ਪੱਧਰ ਤੇ ਮਨਾ ਰਹੇ ਨੇ ਤੇ ਉਹਨੂੰ ਛੋਟੀ ਭੈਣ ਨੂੰ ਵਧਾਈਆਂ ਵੀ ਦਿੰਦੇ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਪ੍ਰਮਾਤਮਾ ਛੋਟੀ ਭੈਣ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਹੋਰ ਲੁਧਿਆਣੇ ਦੀ ਸੇਵਾ ਕਰ ਸਕੇ। ਤੇ ਜਿਹੜਾ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤਾਂ ਕਿ ਜਿਹੜਾ ਲੁਧਿਆਣਾ ਸਾਡੇ ਪੰਜਾਬ ਦਾ ਦਿਲ ਹੈ ਤੇ ਲੁਧਿਆਣੇ ਨੂੰ ਹੋਰ ਵਧੀਆ ਅਸੀਂ ਇਕੱਠੇ ਹੋ ਕੇ, ਛੋਟੀ ਭੈਣ ਜਿਹੜੀ ਅੱਜ ਜਨਮ ਦਿਨ ਹੈ ਮੇਅਰ ਦਾ, ਇਕੱਠੇ ਹੋ ਕੇ ਇਸ ਲੁਧਿਆਣੇ ਨੂੰ ਰੰਗਲੇ ਪੰਜਾਬ ਦਾ ਵਧੀਆ ਬਣਾ ਕੇ ਹਿੱਸਾ ਬਣਾਈਏ ਤੇ ਔਰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ, ਤਾਂ ਕਿ ਰਲ ਮਿਲ ਕੇ ਧਰਮ ਦੀ ਸੇਵਾ, ਸਮਾਜ ਦੀ ਸੇਵਾ ਤੇ ਲੋੜਵੰਦਾਂ ਦੀ ਮਦਦ ਹੋਵੇ ਤੇ ਔਰ ਇੱਕ ਲੁਧਿਆਣੇ ਨੂੰ ਔਰ ਇੰਡੀਆ ਦੇ ਨਕਸ਼ੇ ਤੇ ਚਮਕਦਾ ਕਰੀਏ। ਤੇ ਬਹੁਤ ਬਹੁਤ ਵਧਾਈ। ਸਤਿ ਸ਼੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਦੇ ਵਿੱਚ ਸ਼੍ਰੀ ਅੰਬੇਦਕਰ ਜੀ ਦੇ ਜੋ ਹਾਲ ਬਣਿਆ ਹੋਇਆ, ਉਸ ਵਿੱਚ ਲੁਧਿਆਣੇ ਦੀ ਮੇਅਰ ਸਾਡੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਦੀ ਜਨਮ ਦਿਨ ਤੇ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਲੱਖ ਲੱਖ ਵਧਾਈਆਂ ਸਮੁੱਚੀ ਟੀਮ ਵੱਲੋਂ, ਸਾਡੇ ਕਾਂਗਰਸੀ ਭਰਾਵਾਂ ਕੌਂਸਲਰਾਂ ਵੱਲੋਂ। ਅਸੀਂ ਅੱਜ ਇੱਥੇ ਕੋਈ ਆਮ ਆਦਮੀ ਪਾਰਟੀ ਦੇ ਮੇਅਰ ਦੇ ਤੌਰ ਤੇ ਨਹੀਂ ਪਹੁੰਚੇ, ਇੱਕ ਇਨਸਾਨੀਅਤ ਨਾਤੇ ਇੱਕ ਆਪਣੀ ਭੈਣ ਦੇ ਜਨਮ ਦਿਨ ਤੇ ਪਹੁੰਚੇ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ ਉਸ ਦੇ ਜਨਮ ਦਿਨ ਨੂੰ ਮਨਾਈਏ ਤੇ ਖੁਸ਼ੀਆਂ ਆਨੰਦ ਕਰੀਏ, ਕਿਉਂਕਿ ਜਿਹੜਾ ਸਾਡਾ ਸਮਾਜ ਆ, ਸਮਾਜਿਕ ਖੇਤਰ ਆ ਤੇ ਰਾਜਨੀਤਿਕ ਖੇਤਰ ਆ, ਉਸ ਵਿੱਚ ਵੱਡੀਆਂ ਪਲਾਂਘਾਂ ਉਸ ਇਨਸਾਨ ਨੇ ਮਾਰੀਆਂ ਨੇ। ਜਿਹੜਾ ਇਨਸਾਨ ਗਰਾਊਂਡ ਟੂ ਅਰਥ ਰਿਹਾ, ਉਸਨੇ ਹਮੇਸ਼ਾ ਹੀ ਜੋ ਸਾਡੇ ਮੈਡਮ ਜੀ ਨੇ, ਸਾਡੀ ਭੈਣ ਆ ਪ੍ਰਿੰਸੀਪਲ ਜੀ, ਇਹਨੇ ਲੁਧਿਆਣੇ ਮੇਅਰ ਬਣਨ ਉਪਰੰਤ ਇਹ ਦਿਖਾਇਆ ਕਿ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਰੇ ਕੰਮ ਕਰਦੇ ਹਾਂ ਤੇ ਬੜਾ ਪਿਆਰ ਤੇ ਸਤਿਕਾਰ ਸਾਨੂੰ ਬਖਸ਼ਦੇ ਆ, ਅਸੀਂ ਉਹਨਾਂ ਨੂੰ ਬਖਸ਼ਦੇ ਹਾਂ। ਇਸ ਕਰਕੇ ਅੱਜ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਅਸੀਂ ਸਾਰੇ ਕੌਂਸਲਰ ਇਕੱਠੇ ਹੋ ਕੇ, ਸਰਦਾਰ ਕਮਲਜੀਤ ਸਿੰਘ ਬੋਪਾਰਾਏ ਢੰਡਾਰੀ ਖੁਰਦ ਤੋਂ, ਸਰਦਾਰ ਜਸਵਿੰਦਰ ਸਿੰਘ ਵੀਰੂ ਢੰਡਾਰੀ ਕਲਾਂ ਤੋਂ, ਸਰਦਾਰ ਸਤਪਾਲ ਸਿੰਘ ਲਹਾਰਾ ਜੋ ਸਾਡੇ ਸੀਨੀਅਰ ਕੌਂਸਲਰ ਨੇ ਲਹਾਰੇ ਤੋਂ, ਇਹ ਸਾਰੇ ਅਸੀਂ ਪਹੁੰਚੇ ਹਾਂ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਤੇ ਸਾਰਿਆਂ ਨੇ ਰਲ ਮਿਲ ਕੇ ਸਾਡੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਜੀ ਦਾ ਜਨਮ ਦਿਨ ਮਨਾਇਆ ਤੇ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਸਾਰਿਆਂ ਨੇ।
ਧੰਨਵਾਦ।
ਸਤਿ ਸ੍ਰੀ ਅਕਾਲ, ਨਮਸਕਾਰ ਜੀ ਸਾਰਿਆਂ ਨੂੰ। ਬੜੇ ਮਾਣ ਵਾਲੀ ਗੱਲ ਹੈ, ਸਾਡੀ ਭੈਣ ਇੰਦਰਜੀਤ ਕੌਰ ਮੇਅਰ ਮੈਡਮ ਜਿਹੜੇ ਅੱਜ ਲੁਧਿਆਣੇ ਤੋਂ, ਤੁਸੀਂ ਦੇਖ ਸਕਦੇ ਹੋ ਪੂਰਾ ਲੁਧਿਆਣਾ ਉਹਨਾਂ ਨੂੰ ਕਿੰਨਾ ਪਿਆਰ ਕਰਦਾ ਹੈ। ਮੇਰੇ ਹਿਸਾਬ ਨਾਲ ਅੱਜ ਇੱਥੇ ਤਕਰੀਬਨ 200 ਦਾ ਕੇਕ ਹੀ ਕੱਟਤਾ ਹੋਣਾ ਤੇ ਪੂਰਾ ਲੁਧਿਆਣਾ ਇੱਥੇ ਇਕੱਠਾ ਹੋਇਆ। ਜ਼ਰੂਰੀ ਨਹੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਇਕੱਠੇ ਹੋ ਰਹੇ ਨੇ ਇੱਥੇ, ਈਵਨ ਜਿਹੜੇ ਲੁਧਿਆਣੇ 'ਚ ਉਹ ਲੋਕ ਇਕੱਠੇ ਹੋ ਰਹੇ ਨੇ ਜਿਨ੍ਹਾਂ ਦਾ ਮੈਡਮ ਨੇ ਕੰਮ ਕਰਾਇਆ। ਬਹੁਤ ਹੀ ਮਾਣ ਵਾਲੀ ਗੱਲ ਹੈ। ਪਰਮਾਤਮਾ ਨੂੰ ਅਸੀਂ ਦੁਆ ਕਰਦੇ ਹਾਂ ਸਾਡੀ ਭੈਣ ਨੂੰ ਦਿਨ ਦਿਨ ਰਾਤ ਚੁਗਣੀ ਤਰੱਕੀ ਦੇਵੇ, ਮਹਾਂਮਾਈ ਕਿਰਪਾ ਰੱਖੇ, ਸਾਡੀ ਭੈਣ ਇੱਦਾਂ ਹੀ ਹਮੇਸ਼ਾ ਬੁਲੰਦੀਆਂ ਤੇ ਰਵੇ।
ਜਿਹੜਾ ਬਲੱਡ ਕੈਂਪ ਲਗਾਇਆ ਗਿਆ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਭਰਾਵਾਂ ਨੂੰ ਤਾਂ ਇੱਕੋ ਹੀ ਬੇਨਤੀ ਕਰਦੇ ਹਾਂ, ਨਸ਼ੇ ਛੱਡ ਦਿਓ ਤੇ ਕੋਸ਼ਿਸ਼ ਕਰੋ ਹਰੇਕ ਆਪਣੇ ਬਰਥਡੇ ਦੇ ਉੱਤੇ ਕੋਈ ਨਾ ਕੋਈ ਚੰਗਾ ਕੰਮ ਕਰੀਏ। ਕਦੇ ਕੋਈ ਬਲੱਡ ਕੈਂਪ ਲਾਓ, ਕਦੇ ਕੋਈ ਬੂਟੇ ਲਾਓ, ਤਾਂ ਕਿ ਆਉਣ ਵਾਲਾ ਸਮਾਂ ਸਾਡੇ ਜਿਹੜੇ ਪੰਜਾਬ ਦੀ ਜਵਾਨੀ ਉਹਨੂੰ ਬਚਾ ਲਈਏ, ਪੰਜਾਬ ਨੂੰ ਬਚਾ ਲਈਏ। ਇਹ ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਕੁਝ ਸਾਲਾਂ ਤੋਂ ਸਾਡੇ ਮਾਨ ਸਾਹਿਬ ਨੇ ਚਲਾਇਆ ਸੀਗਾ, ਜਨਮ ਦਿਨ ਵਾਲੇ ਦਿਨ ਬਲੱਡ ਕੈਂਪ ਲਾਉਣਾ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਇਸ ਉਪਰਾਲੇ ਨੂੰ ਅੱਗੇ ਦੀ ਅੱਗੇ ਵਧਾਉਣਾ ਚਾਹੀਦਾ, ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਜੋ ਮੈਡਮ ਦੇ ਜਨਮ ਦਿਨ ਦੇ ਉੱਪਰ ਕੈਂਪ ਲੱਗਿਆ, ਬਲੱਡ ਵੀ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਆਪਾਂ ਸਾਰੇ ਜਵਾਨ ਨੂੰ ਇੱਕ ਬੇਨਤੀ ਹੈ ਕਿ ਆਪਾਂ ਜਨਮ ਦਿਨ ਕੇਕ ਕੱਟ ਕੇ ਤੇ ਜ਼ਰੂਰ ਮਨਾ ਲੈਂਦੇ ਹਾਂ, ਪਰ ਆਪਾਂ ਸਾਰੇ ਭਰਾਵਾਂ ਨੂੰ ਰਲ ਮਿਲ ਕੇ ਇੱਕ ਇੱਦਾਂ ਦਾ ਹੱਲਾ ਮਾਰਨਾ ਚਾਹੀਦਾ ਹੈ ਕਿ ਜਿਹੜਾ ਸਮਾਜ ਦੀ ਵੀ ਸੇਵਾ ਹੋ ਸਕੇ। ਅੱਜ ਮੇਅਰ ਸਾਹਿਬ ਦਾ ਜਨਮ ਦਿਨ ਹੈ, ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ ਵੀ, ਔਰ ਸਾਰੇ ਵੀਰਾਂ ਭਰਾਵਾਂ ਨੇ ਰਲ ਕੇ ਅੱਜ ਖੂਨਦਾਨ ਕੈਂਪ ਲਗਾਇਆ ਹੈ। ਇਸ ਦੇ ਨਾਲ ਕਿੰਨੇ ਲੋਕਾਂ ਦੀ ਜਾਨ ਬਚੇਗੀ ਔਰ ਕਿੰਨਾ ਲੋਕਾਂ ਨੂੰ ਤੰਦਰੁਸਤੀ ਮਿਲੇਗੀ। ਇਸ ਕਰਕੇ ਆਪਾਂ ਸਾਰੇ ਭਰਾਵਾਂ ਨੂੰ ਰਲ ਮਿਲ ਕੇ ਬੇਨਤੀ ਹੈ ਕਿ ਕੇਕ ਕੱਟਣ ਨਾਲੋਂ ਜ਼ਿਆਦਾ ਸਮਾਜ ਸੇਵਾ ਜ਼ਿਆਦਾ ਜ਼ਰੂਰੀ ਹੈ।
ਜਨਮ ਦਿਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਮੈਡਮ? ਮੈਡਮ ਦਾ ਜਨਮ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ ਮੈਡਮ?
ਮੈਡਮ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ, ਉਹਨਾਂ ਦਾ ਇੰਨਾ ਸਹਿਯੋਗ ਹੈ। ਦੇਖੋ, ਇੱਕ ਕੌਂਸਲਰ ਆਮ ਘਰ ਤੋਂ ਬਣ ਕੇ ਅੱਜ ਪੂਰੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਸਾਂਭੀ ਹੋਈ ਹੈ ਔਰ ਇੰਨੀ ਨਿਮਰਤਾ ਨਾਲ ਹਰ ਇੱਕ ਸਮਾਜ ਦੀ, ਹਰ ਇੱਕ ਬੰਦੇ ਦੀ ਸੇਵਾ ਕਰਦੇ ਆ। ਜਿਹਦੇ ਨਾਲ ਮਿਲਦੇ ਆ, ਪਿਆਰ ਨਾਲ ਮਿਲਦੇ ਆ। ਇਸ ਤਰ੍ਹਾਂ ਇਹ ਪਰਮਾਤਮਾ ਨੇ ਤਰੱਕੀ ਬਖਸ਼ੇ, ਅੱਗੇ ਇਸ ਤੋਂ ਵਧੀਆ ਵੀ ਸੇਵਾ ਨਿਭਾਉਂਦੇ ਰਹੇ।
ਹਾਂਜੀ ਮੈਡਮ, ਇੱਥੇ ਪਹੁੰਚੇ ਅੱਜ ਮੈਡਮ ਦੇ ਜਨਮ ਦਿਨ ਦੇ ਉੱਪਰ, ਕੀ ਕਹਿਣਾ ਚਾਹੋਗੇ?
बार बार दिन ये आए, बार बार दिल ये गाए, आप जियो हज़ारों साल, साल के दिन हो 50,000। ਮਹਿਲਾ ਸ਼ਕਤੀ ਇੱਥੋਂ ਹੀ ਪਤਾ ਲੱਗਦੀ ਹੈ। ਅੱਜ ਆਮ ਆਦਮੀ ਪਾਰਟੀ ਨੇ ਇੱਕ ਆਮ ਪਰਿਵਾਰ ਚੋਂ ਇੱਕ ਲੜਕੀ ਨੂੰ ਮੇਅਰ ਬਣਾਇਆ ਹੈ ਔਰ ਸਾਡੇ ਲਈ ਬੜੀ ਗਰਵ ਦੀ ਗੱਲ ਹੈ। ਅੱਜ ਉਹਨਾਂ ਦਾ ਜਨਮ ਦਿਨ ਹੈ ਔਰ ਅੱਜ ਉਹਨਾਂ ਦੇ ਜਨਮ ਦਿਨ ਤੇ ਸਾਡੀ ਪੂਰੀ ਟੀਮ, ਮੈਡਮ ਅਜਿੰਦਰ ਕੌਰ ਜੀ, ਜ਼ੋਨਲ ਇੰਚਾਰਜ ਮਾਲਵਾ ਸੈਂਟਰਲ ਤੋਂ, ਔਰ ਐਜ਼ ਅ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੈਂ ਤੇ ਮੇਰੀ ਸਾਰੀ ਟੀਮ ਜਿਹੜੀ ਹੈਗੀ ਹੈ, ਅਸੀਂ ਸਾਰੇ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਹਾਂ ਔਰ ਇਹੀ ਗੱਲ, ਇਹੀ ਦੁਆ ਕਰਾਂਗੇ ਕਿ ਪਰਮਾਤਮਾ ਉਹਨਾਂ ਨੂੰ ਹਰ ਪਲ, ਹਰ ਪਲ ਸ਼ੁਕਰਾਨੇ ਦਾ ਮੌਕਾ ਦੇਣ। ਸ਼ੁਕਰਾਨਾ ਉਦੋਂ ਹੀ ਹੁੰਦਾ ਜਦੋਂ ਸਾਡੇ ਘਰ 'ਚ ਖੁਸ਼ੀਆਂ ਹੁੰਦੀਆਂ। ਧੰਨਵਾਦ।
ਜਿਹੜਾ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਦੰਦਾਂ ਦਾ ਕੈਂਪ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਸਰ, ਇਹੀ ਅਸਲੀ ਮਾਇਨੇ ਦੇ ਵਿੱਚ ਬਰਥਡੇ ਸੈਲੀਬ੍ਰੇਸ਼ਨ ਇਹਨੂੰ ਹੀ ਕਿਹਾ ਜਾਂਦਾ ਹੈ, ਕਿਉਂਕਿ ਅਗਰ ਅਸੀਂ ਸਮਾਜ ਦੇ ਲਈ ਕੁਝ ਚੰਗਾ ਕਰ ਸਕਦੇ ਹਾਂ ਔਰ ਅੱਜ ਆਪਣੇ ਖਾਸ ਕਰਕੇ ਜਨਮ ਦਿਨ ਵਾਲੇ ਦਿਨ ਜਾਂ ਆਪਣੀ ਸ਼ਾਦੀ ਦੀ ਵਰਸ਼ਗੰਢ ਤੇ, ਤੇ ਇਸ ਤੋਂ ਵੱਡਾ ਉਪਰਾਲਾ ਕੋਈ ਨਹੀਂ ਹੋ ਸਕਦਾ। ਬਹੁਤ ਵਧੀਆ ਉਪਰਾਲਾ ਔਰ ਮੇਰੇ ਵੱਲੋਂ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਬਹੁਤ ਬਹੁਤ ਵਧਾਈ।
ਆਣ ਪਹੁੰਚੀ ਹੋਈ ਆ ਡਾਕਟਰ BR Ambedkar ਭਵਨ 'ਚ, ਕੀ ਕਹਿਣਾ ਚਾਹੁੰਦੇ ਹੋ ਮੇਅਰ ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਆਮ ਆਦਮੀ ਪਾਰਟੀ?
ਦੇਖੋ, ਲੁਧਿਆਣੇ ਦੇ ਫਸਟ ਸਿਟੀਜ਼ਨ ਅੱਜ ਸਾਡੀ ਭੈਣ ਇੰਦਰਜੀਤ ਕੌਰ ਪ੍ਰਿੰਸੀਪਲ ਦਾ ਬਰਥਡੇ ਆ। ਅਸੀਂ ਸਾਰੇ ਰਲ ਕੇ ਅੱਜ ਸਮੁੱਚਾ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਰਾਜਨੀਤੀ ਪਾਰਟੀਆਂ ਦੇ ਲੋਕ ਔਰ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਲੋਕ ਸਾਰੇ ਰਲ ਕੇ ਇਸ ਜੱਗ ਦੇ ਵਿੱਚ ਅਸੀਂ ਆਏ ਹਾਂ। ਉਹਦੀ ਲੰਬੀ ਉਮਰ ਤੇ ਲੰਬਾ ਪਰਿਵਾਰ ਦਾ ਜਿਹੜਾ ਇਹ ਜੀਵਨ ਸਿਆਸੀ ਤੌਰ ਤੇ ਪਰਮਾਤਮਾ ਚਲਾਵੇ, ਇਸ ਕਰਕੇ ਅੱਜ ਕੁਲਵੰਤ ਸਿੰਘ ਸਿੱਧੂ ਛੋਟੇ ਭਾਈ MLA ਆਤਮਨਗਰ, ਸਾਰੇ ਰਲ ਕੇ ਅਸੀਂ ਸੀਨੀਅਰ ਡਿਪਟੀ ਮੇਅਰ ਵੱਡੇ ਭਾਈ ਰਕੇਸ਼ ਪ੍ਰਾਸ਼ਰ, ਸਾਰੇ ਮੰਨੂ ਜੀ, ਸਾਰੇ ਭੁੱਟੋ ਜੀ, ਮੇਰੇ ਵੀਰ, ਸਾਰੇ ਭਤੀਜੇ, ਚਾਚੇ, ਸਾਰੇ ਅਸੀਂ ਰਲ ਕੇ ਅੱਜ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਇਹਨਾਂ ਨੂੰ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ, ਲੁਧਿਆਣੇ ਦੀ ਸੇਵਾ ਕਰਦੇ ਰਹਿਣ।
ਸਾਹਿਬ ਦੇ ਇੱਛਾ ਅਨੁਸਾਰ ਅੱਜ ਉਪਰਾਲਾ ਕੀਤਾ ਜਾ ਰਿਹਾ, ਜ਼ਰੂਰਤਮੰਦਾਂ ਦੀ ਹੈਲਪ ਹੋ ਰਹੀ ਆ, ਅੱਖਾਂ ਦੇ ਚੈੱਕਅਪ ਕੈਂਪ ਜਿੰਦਾਬਾਦ ਹੋਰ ਵੀ ਲੱਗੇ ਹੋਏ ਆ।
ਮੈਡਮ ਇੰਦਰਜੀਤ ਕੌਰ ਜੀ ਦਾ ਜਨਮ ਦਿਨ ਹੈ ਔਰ ਮੈਂ ਤਾਂ ਇਹ ਕਹਾਂਗਾ ਕਿ ਸਾਨੂੰ, ਮੈਂ ਤੁਹਾਡੇ ਮਾਧਿਅਮ ਤੇ ਮੈਸੇਜ ਵੀ ਦਊਂਗਾ ਜਿੱਥੇ ਮੈਂ ਉਹਨੂੰ ਮੁਬਾਰਕਬਾਦ ਦਿੱਤੀ ਹੈ। ਅਸੀਂ ਆਸ ਕਰਦੇ ਹਾਂ ਕਿਉਂਕਿ ਇੱਕ ਬਹੁਤ ਵਧੀਆ ਸੋਚ ਲੈ ਕੇ ਜਿਨ੍ਹਾਂ ਨੇ ਆਪਣੇ ਜਨਮ ਦਿਨ ਤੇ ਅੱਜ ਬਲੱਡ ਕੈਂਪ ਲਗਾਇਆ, ਕਿਉਂਕਿ ਬਲੱਡ ਜਿਹੜਾ ਨਾ ਇੱਕ ਮਹਾਂਦਾਨ ਹੈ, ਸਭ ਤੋਂ ਵੱਡਾ ਦਾਨ ਗਿਣਿਆ ਗਿਆ ਖੂਨਦਾਨ, ਕਿਉਂਕਿ ਇਹ ਇੱਕ ਬੋਤਲ ਖੂਨ ਦੀ ਜਿਹੜੀ ਹੈ, ਜਿਹੜੀ ਅੱਜ ਕਿਸੇ ਵੀ ਲੋੜਵੰਦ ਨੂੰ ਉਹਦੀ ਸਹਾਇਤਾ ਬਣ ਸਕਦੀ ਹੈ। ਔਰ ਜਿਹੜੇ ਸਾਡੇ ਦੋਸਤ ਬਲੱਡ ਦੇ ਰਹੇ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਬਹੁਤ ਨੇਕ ਕਦਮ ਹੈ ਜਿਸ ਦੇ ਨਾਲ ਅਸੀਂ ਸੈਂਕੜੇ ਲੋੜਵੰਦਾਂ ਨੂੰ ਉਹਦੀ ਲੋੜ ਪੂਰੀ ਕਰ ਸਕਦੇ ਹਾਂ ਔਰ ਕਿੰਨੀ ਜਾਨਾਂ ਵੀ ਬਚਾ, ਔਰ ਸਾਨੂੰ ਸਾਰਿਆਂ ਨੂੰ ਇਸ ਦਿਨ ਤੋਂ, ਕਿਉਂਕਿ ਬਹੁਤ ਵੱਡੇ ਵੱਡੇ ਪੈਸੇ ਖਰਚ ਕਰ ਰੈਸਟੋਰੈਂਟਾਂ ਦੇ ਵਿੱਚ, ਹੋਟਲਾਂ 'ਚ ਜਾਂਦੇ ਹਾਂ, ਸਾਨੂੰ ਉਹਦਾ ਗੁਰੇਜ਼ ਕਰਨਾ ਚਾਹੀਦਾ ਹੈ। ਚਾਹੇ ਇੱਕ ਬੋਤਲ ਚਾਹੇ ਦੋ ਬੋਤਲ ਪਰਿਵਾਰ 'ਚ ਖੂਨਦਾਨ ਦੇ ਕੇ ਸਭ ਤੋਂ ਵੱਡਾ ਦਾਨ ਹੈ। ਖੂਨਦਾਨ ਦੇ ਕੇ ਸਾਨੂੰ ਉਹ ਲੋੜਵੰਦ ਨੂੰ ਖੂਨ ਦੇਣ ਦੇ ਵਿੱਚ ਸਹਾਈ ਹੋਣਾ ਚਾਹੀਦਾ ਹੈ। ਔਰ ਆਪਣੇ ਤਾਂ ਜਨਮ ਦਿਨ ਜਿਹੜੇ ਆਪਾਂ ਹੋਟਲਾਂ 'ਚ ਪੈਸੇ ਖਰਚ ਕਰਦੇ ਹਾਂ, ਪੈਸਾ ਖਰਚ ਕਰਕੇ, ਉਹ ਅਸੀਂ ਗਰੀਬ ਪਰਿਵਾਰਾਂ ਨੂੰ ਦਈਏ ਜਿਹੜੇ ਲੋੜਵੰਦ ਨੇ। ਇਸ ਕਰਕੇ ਸਾਡੀ ਲੁਧਿਆਣੇ ਜਿਹੜੇ ਮੇਅਰ ਨੇ, ਫਸਟ ਲੇਡੀ ਮੇਅਰ ਨੇ, ਜਿਨ੍ਹਾਂ ਨੇ ਲੁਧਿਆਣੇ ਦੀ ਵਾਗਡੋਰ ਸੰਭਾਲੀ ਹੈ, ਔਰ ਮੇਰੀਆਂ ਇੱਛਾਵਾਂ, ਮੇਰੀਆਂ ਵਿਸ਼ੇਸ਼ ਪ੍ਰਭੂ ਦੀ ਅਰਦਾਸ ਇਹੀ ਹੈ ਕਿ ਇਹਨਾਂ ਦੀ ਉਮਰ ਲੰਬੀ ਹੋਵੇ, ਲੁਧਿਆਣੇ ਦੀ ਅੱਛੀ ਬਿਹਤਰੀ ਸੇਵਾ ਕਰ ਸਕਣ।